ਕੀ ਨਾਮ ਸਰ ਆਪਣਾ?
ਮੇਰਾ ਨਾਮ ਲਖਵਿੰਦਰ ਬਾਵਾ ਜੀ, ਅਹ ਨਵਾਬ ਫਿਟਨੈਸ ਜਿਮ ਓਨਰ ਹਾਂ ਮੈਂ ਤੇ ਇਹ ਜਿਮ ਭੁੰਨਰੇੜੀ ਦੇ ਵਿੱਚ ਹੈ। ਤੇ ਅਹ, ਜਿਵੇਂ ਅੱਜ ਕੱਲ ਆਪਾਂ ਨੂੰ ਪਤਾ ਹੀ ਹੈ ਵੀ ਮੁੰਡੇ ਕੁੜੀਆਂ ਸਾਰਿਆਂ ਨੂੰ ਬਾਹਰ ਦਾ ਸਕੋਪ ਜ਼ਿਆਦਾ ਹੋ ਗਿਆ, ਉਰੇ ਰਹਿਣ ਨੂੰ ਤਾਂ ਕੋਈ ਰਾਜ਼ੀ ਨਹੀਂ ਹੈਗਾ ਤੇ ਫਿਟਨੈਸ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਦੋ ਹਜ਼ਾਰ ਸੋਲਾਂ ਚ ਮੈਂ ਜਿਮ ਓਪਨ ਕਰੀ ਸੀ, ਉਦੋਂ ਬੜਾ ਜ਼ਿਆਦਾ ਕਰਾਊਡ ਹੁੰਦਾ ਸੀ ਜਿਮ 'ਚ, ਬਹੁਤ ਜ਼ਿਆਦਾ ਲੋਕ ਆਉਂਦੇ ਸੀ ਜਿਨ੍ਹਾਂ ਨੂੰ ਸ਼ੌਂਕ ਵੀ ਸੀਗਾ। ਹੁਣ ਦੇਖ ਲਓ, ਹੌਲੀ ਹੌਲੀ ਸਾਰਾ ਕੁਝ ਅਲੋਪ ਹੀ ਹੁੰਦਾ ਜਾ ਰਿਹਾ। ਲੋਕਾਂ ਦਾ ਧਿਆਨ ਹੀ ਨਹੀਂ ਹੈਗਾ ਇੱਧਰ, ਜਾਂ ਤਾਂ ਨਸ਼ਿਆਂ ਵੱਲ ਹੋ ਗਏ ਜਾਂ ਫਿਰ ਕੰਮਕਾਰ ਜ਼ਿਆਦੇ ਹੋ ਗਏ ਜਾਂ ਫੋਨਾਂ ਵੱਲ ਜ਼ਿਆਦੇ ਹੋ ਗਏ। ਵੀ ਮੈਂ ਚਾਹੁੰਦਾ ਵੀ ਬੰਦੇ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹ ਜੁੜੇ ਜਿਮ ਨਾਲ। ਆਪਣੇ ਏਰੀਆ ਆ ਏਰੀਆ ਭੁੰਨਰੇੜੀ, ਇਹਨੂੰ ਸਾਰਾ ਬੈਕਵਰਡ ਏਰੀਆ ਕਹਿੰਦੇ ਨੇ, ਪਰ ਇਹ ਬੈਕਵਰਡ ਹੈ ਨਹੀਂ, ਆਪਾਂ ਨੇ ਆਪ ਬਣਾ ਲਿਆ ਇਹਨੂੰ ਬੈਕਵਰਡ। ਜੇ ਚਾਹੀਏ ਤਾਂ ਆਪਾਂ ਇਹਨੂੰ ਵੀ ਬਹੁਤ ਡਿਵੈਲਪ ਕਰ ਸਕਦੇ ਆ। ਆਹੀ ਮੁੰਡੇ ਕੁੜੀਆਂ ਨੇ ਜਿਹੜੇ ਬਾਹਰ ਜਾ ਕੇ ਅਹ, ਆਪਣੇ ਏਰੀਆ ਦਾ ਨਾਮ ਰੋਸ਼ਨ ਕਰਦੇ ਆ, ਤੇ ਫਿਰ ਉਰੇ ਦਾ ਕਿਉਂ ਨਹੀਂ ਕਰ ਸਕਦੇ ਆਪਾਂ? ਇੱਥੇ ਵੀ ਕੁਝ ਕਰ ਸਕਦੇ ਆ ਨਾ। ਤੇ ਮੈਂ ਚਾਹੁੰਦਾ ਵੀ ਆਓ, ਸਾਰੇ ਜਿਮ ਨਾਲ ਜੁੜੋ। ਟ੍ਰੇਨਿੰਗ ਫ੍ਰੀ ਹੈ, ਫੀਸ ਬਹੁਤ ਜਾਇਜ਼ ਰੱਖੀ ਹੋਈ ਹੈ, ਵੀ ਆਪਾਂ ਕਿਸੇ ਤੋਂ ਨਜਾਇਜ਼ ਫੀਸ ਨਹੀਂ ਹੈਗੀ, ਟ੍ਰੇਨਿੰਗ ਦਾ ਕੋਈ ਖਰਚਾ ਨਹੀਂ। ਕੁੜੀਆਂ ਵਾਸਤੇ ਕੁੜੀ ਟ੍ਰੇਨਰ ਹੈ, ਤੇ ਮੇਰੀਆਂ ਭੈਣਾਂ ਵੀ ਅੱਗੇ ਆਣ, ਉਹ ਵੀ ਕੁਝ ਕਰਕੇ ਦਿਖਾਣ ਹਨਾ। ਤੇ ਮੁੰਡਿਆਂ ਦਾ ਤਾਂ ਬਣਦਾ ਹੀ ਹੈ ਜਿਹੜੇ ਨਸ਼ਾ ਵਾਲੀ ਸਾਈਡ ਜਾ ਰਹੇ ਨੇ। ਜੇ ਪਿੰਡ ਚੋਂ ਚਾਰ ਮੁੰਡੇ ਵੀ ਅੱਗੇ ਆਣਗੇ ਤਾਂ ਉਹਨਾਂ ਨੂੰ ਦੇਖ ਕੇ ਚੌਦਾਂ ਅੱਗੇ ਆਣਗੇ ਹਨਾ। ਮੇਰੀ ਸੋਚ ਇਹ ਹੈ ਵੀ ਬਾਡੀ ਬਿਲਡਿੰਗ ਲਾਈਨ ਬਹੁਤ ਵਧੀਆ ਲਾਈਨ ਹੈ। ਆਪਾਂ ਆਪਣੇ ਆਪ ਨੂੰ ਸੇਫ ਤਾਂ ਰੱਖਦੇ ਹਾਂ ਤੇ ਆਪਣੇ ਆਲੇ ਦੁਆਲੇ ਨੂੰ ਵੀ ਵਧੀਆ ਕਰਦੇ ਹਾਂ ਆਪਾਂ ਇਹਦੇ ਨਾਲ। ਜਿੰਮ ਲਾਉਣ ਨਾਲ ਤਾਂ ਇੱਕ ਤਾਂ ਆਪਾਂ ਡਾਕਟਰ ਤੋਂ ਬਚ ਜਾਂਦੇ ਹਾਂ ਜੀ, ਬਿਮਾਰੀਆਂ ਤੋਂ ਬਚ ਜਾਂਦੇ ਆ, ਹੈਲਥੀ ਸਰੀਰ ਹੁੰਦਾ ਹੈ। ਦੋ ਚਾਰ ਬੰਦੇ ਹੋਰ ਵੀ ਦੇਖ ਕੇ ਸੋਚਦੇ ਵੀ ਆਪਾਂ ਵੀ ਜਿੰਮ ਲਾਈਏ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਸਾਫ ਸੁਥਰਾ ਮਾਹੌਲ ਹੈ, ਚੰਗੀ ਸੰਗਤ ਹੁੰਦੀ ਹੈ ਬੱਚਿਆਂ ਦੀ, ਮਾੜੇ ਬੰਦੇ ਕੋਲੇ ਜਾਂਦਾ ਨਹੀਂ ਅਗਲਾ, ਜਿੰਮ ਨਾਲ ਜੁੜਿਆ ਰਹਿੰਦਾ ਬੱਚਾ। ਜੇ ਆਪਾਂ ਆਪਣੇ ਬੱਚੇ ਨੂੰ ਜਿੰਮ ਨਾਲ ਜੋੜਾਂਗੇ ਤਾਂ ਚਾਰ ਬੱਚੇ ਹੋਰ ਜੁੜਦੇ ਆ। ਬਾਕੀ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਕਿੱਡੇ ਕਿੱਡੇ ਢਿੱਡ ਕਰ ਲਏ ਲੋਕਾਂ ਨੇ, ਘਰੇ ਬੈਠੇ ਫਾਸਟ ਫੂਡ ਖਾਈ ਜਾਂਦੇ ਨੇ। ਤੇ ਬੰਦਾ ਵੈਸੇ ਵੀ ਥੋੜਾ ਜਿਹਾ ਅਵੇਅਰ ਹੋ ਜਾਂਦਾ ਆਪਣੀ ਡਾਈਟ ਪ੍ਰਤੀ, ਉਹ ਅਹ, ਆਪਣੇ ਦੇਖ ਕੇ ਚੱਲਦਾ ਫਿਰ ਵੀ ਕੀ ਖਾਣਾ, ਕੀ ਨਹੀਂ ਖਾਣਾ। ਤੇ ਫਿਟਨੈਸ ਵੱਲ ਤਾਂ ਧਿਆਨ ਕਿਸੇ ਦਾ ਹੈ ਨਹੀਂ, ਜੇ ਆਊਗਾ ਤਾਂ ਹੀ ਹੋਊਗਾ।
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ। ਮੈਂ ਅ, ਲਖਵਿੰਦਰ ਸਰ ਕੋਲ ਕਾਫੀ ਟਾਈਮ ਤੋਂ ਟ੍ਰੇਨਰ ਆ ਤੇ ਮਤਲਬ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕੁੜੀਆਂ ਨੂੰ ਕਿ ਜਿੱਦਾਂ ਕਾਫੀ ਕੁੜੀਆਂ ਹੈ ਜੋ ਆਪਾਂ ਨੂੰ ਵੀ ਕਹਿੰਦੀਆਂ ਵੀ ਹਾਂ, ਇਸ ਚੀਜ਼ ਦੀ ਸ਼ਰਮ ਹੈ ਕਿ ਆਪਾਂ ਜਿਮ ਨਹੀਂ ਜਾਣਾ ਹੈਗਾ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਕਾਫੀ ਟਾਈਮ ਤੋਂ ਇੱਥੇ ਟ੍ਰੇਨਰ ਆ, ਤਾਂ ਮੈਨੂੰ ਅੱਗੇ ਵੀ ਇਹੀ ਚਾਹੁੰਦੀ ਹਾਂ ਕਿ ਜਿਹੜੀਆਂ ਕੁੜੀਆਂ ਇਹਨਾਂ ਚੀਜ਼ ਤੋਂ ਸ਼- ਇਸ ਚੀਜ਼ ਤੋਂ ਸ਼ਰਮ ਕਰਦੀਆਂ, ਉਹ ਥੋੜਾ ਅੱਗੇ ਆਣ ਔਰ ਇਸ ਚੀਜ਼ ਦਾ ਬਹੁਤ ਇਸ ਚੀਜ਼ ਦੇ ਬਹੁਤ ਫਾਇਦੇ ਵੀ ਹੈ, ਠੀਕ ਹੈ। ਮੈਂ ਇਹ ਨਹੀਂ ਚਾਹੁੰਦੇ ਕਿ ਬਾਕੀ ਸਾਰੀਆਂ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਸ ਚੀਜ਼ ਦੇ ਬਹੁਤ ਫਾਇਦੇ ਹੈ। ਸੋ ਇਹਨਾਂ ਚੀਜ਼ਾਂ, ਜਿਵੇਂ ਅੱਜ ਕੱਲ ਕਾਫੀ ਲੇਡੀਜ਼ ਹੈ, ਉਹ ਘਰੇ ਬੈਠੀਆਂ ਬਿਮਾਰ ਵੀ ਹੋ ਰਹੀਆਂ, ਫਾਸਟ ਫੂਡ ਚੱਲਦਾ ਆ ਹਨਾ, ਉਹਨਾਂ ਦਾ ਸਾਰਾ ਸਿਸਟਮ, ਕਾਫੀ ਬਿਮਾਰੀਆਂ ਲੱਗਦੀਆਂ ਆ, ਤਾਂ ਘਰ ਦੇ ਕਈ ਵਾਰ ਕੰਮ ਵੀ ਨਹੀਂ ਕਰ ਪਾਉਂਦੀਆਂ। ਸੋ ਸਾਡੀ ਜਿਮ 'ਚ ਸਾਰੇ ਅਦਰਵਾਈਜ਼ ਕਿ ਸਾਰੀਆਂ ਜਿੰਮਾਂ 'ਚ ਐਸੀ ਬਹੁਤ ਸਾਰੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਜਿਨ੍ਹਾਂ ਨਾਲ ਕਾਫੀ ਦੁ- ਬਿਮਾਰੀਆਂ ਵੀ ਦੂਰ ਹੁੰਦੀਆਂ ਹੈ। ਇਹਨਾਂ ਨਾਲ ਮੈਡੀਸਿਨ ਦੀ ਜ਼ਰੂਰਤ ਨਹੀਂ ਹੁੰਦੀ। ਕਈਆਂ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਜੋੜਾਂ ਦੀ ਦਰਦ ਦੀ ਪ੍ਰੋਬਲਮ ਹੁੰਦੀ ਹੈ, ਉਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ। ਇਸ ਚੀਜ਼ ਦੇ ਬਹੁਤ ਜ਼ਿਆਦਾ ਫਾਇਦੇ ਹੈ। ਔਰ ਬਾਕੀ ਰਹੀ ਕੰਪੀਟੀਸ਼ਨ ਦੀ ਗੱਲ, ਤਾਂ ਅੱਜ ਕੱਲ ਜੋ ਜ਼ਿਆਦਾਤਰ ਬੁਆਏਜ਼ ਹੀ ਹੈ ਜੋ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਹੈ, ਪਰ ਹੁਣ ਗਰਲਜ਼ ਵੀ ਅੱਗੇ ਆਉਣ ਲੱਗ ਗਈਆਂ। ਸੋ ਉਹਨਾਂ ਨੂੰ ਆਪਣੇ ਆਪ ਨੂੰ ਸਾਬਿਤ ਕਰਨ ਦਾ ਇਹ ਮੌਕਾ ਹੁੰਦਾ ਹੈ ਜਿਮ 'ਚ ਕਿ ਆਪਾਂ ਕੰਪੀਟੀਸ਼ਨ ਦੀ ਤਿਆਰੀ ਕਰੀਏ। ਔਰ ਇੱਥੇ ਸਾਡੀ ਜਿਮ 'ਚ ਵੀ ਬਹੁਤ ਸਾਰੀਆਂ ਕੁੜੀਆਂ ਜੋ ਤਿਆਰੀ ਕਰਦੀਆਂ ਆ। ਅਹ ਮੈਂ, ਮੇਰੇ ਸਰ ਸਾਰੀ ਤਿਆਰੀ ਕਰਵਾਉਂਦੇ ਹਾਂ ਅਸੀਂ ਕੰਪੀਟੀਸ਼ਨ ਦੀ, ਬਹੁਤ ਵਧੀਆ ਤਿਆਰੀ ਹੁੰਦੀ ਹੈ। ਔਰ ਕਈਆਂ ਨੂੰ ਇਹ ਹੁੰਦਾ ਕਿ ਘਰ ਦੇ ਨਹੀਂ ਮੰਨਦੇ ਹੈਗੇ ਵੀ ਹਾਂ ਜਿਮ ਦਾ ਮਾਹੌਲ ਨਹੀਂ ਸਹੀ ਹੁੰਦਾ। ਐਸਾ ਕੁਛ ਨਹੀਂ ਹੁੰਦਾ ਹੈਗਾ, ਆਪਣੇ ਆਪ ਤੇ ਵੀ ਡਿਪੈਂਡ ਹੁੰਦਾ ਹੈ। ਬਾਕੀ ਸਾਡੀ ਜਿਮ 'ਚ ਮਾਹੌਲ ਵੀ ਬਹੁਤ ਵਧੀਆ ਹੈ, ਲੇਡੀਜ਼ ਵੀ ਆਉਂਦੀਆਂ ਹੈ, ਕੋਈ ਐਸੀ ਦਿੱਕਤ ਨਹੀਂ ਹੈ। ਟ੍ਰੇਨਿੰਗ ਵੀ ਫ੍ਰੀ ਦਿੱਤੀ ਜਾਂਦੀ ਹੈ, ਫੀਸ ਬਹੁਤ ਜਾਇਜ਼ ਹੈ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਸਾਰੀ ਡਾਈਟ ਵਗੈਰਾ ਵਧੀਆ ਅਸੀਂ ਦੱਸਦੇ ਹਾਂ, ਸਭ ਸਿਸਟਮ ਐਨ ਘੈਂਟ ਦੱਸਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ। ਮੈਂ ਵੀ ਇੱਥੇ ਕਾਫੀ ਸਾਲਾਂ ਤੋਂ ਟ੍ਰੇਨਰ ਹਾਂ ਔਰ ਸਰ ਨੇ ਬਹੁਤ ਵਧੀਆ ਸਭ ਕੁਝ ਸਿਖਾਇਆ ਹੋਇਆ, ਇੱਥੇ ਬਹੁਤ ਵਧੀਆ ਮਾਹੌਲ ਹੈ ਤੇ ਇਸ ਚੀਜ਼ ਦਾ ਬਹੁਤ ਸਾਰੇ ਫਾਇਦੇ ਆ। ਜੇ ਆਪਾਂ ਯੂਜ਼ ਕਰਦੇ ਹਾਂ ਜਿਮ ਨੂੰ, ਜਿਮ ਆ ਕੇ ਪਤਾ ਲੱਗਦਾ ਕਿ ਇਸ ਚੀਜ਼ ਦੇ ਕੀ ਫਾਇਦੇ ਆ, ਕੀ ਨਹੀਂ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਕੁੜੀਆਂ ਹੈਗੀਆਂ ਨੇ, ਉਹਨਾਂ ਨੂੰ ਜਿਮ ਜੁਆਇਨ ਕਰਨੀ ਚਾਹੀਦੀ ਹੈ, ਵਰਕਆਊਟ ਲਾਉਣਾ ਚਾਹੀਦਾ ਹੈ, ਇਸ ਚੀਜ਼ ਦਾ ਫਾਇਦਾ ਚੱਕਣਾ ਚਾਹੀਦਾ ਹੈ ਤਾਂ ਕਿ ਬਿਮਾਰੀਆਂ ਤੋਂ ਵੀ ਦੂਰ ਹੋਣ। ਤੇ ਬਾਹਰਲੇ ਦੇਸ਼ਾਂ 'ਚ ਵੀ ਬਹੁਤ ਸਾਰੇ ਜੋ ਬਾਹਰ ਜਾਂਦੀਆਂ ਆ, ਉੱਥੇ ਬਹੁਤ ਸਾਰੇ ਸਕੋਪ ਹੈ। ਬਾਹਰ ਜ਼ਿਆਦਾਤਰ ਜਿਮ ਹੀ ਦੇਖਦੇ ਹਾਂ ਆਪਾਂ ਕਿ ਬੋਡੀ ਬਿਲਡਰ ਦੀ ਬਹੁਤ ਤਿਆਰੀ ਕਰਦੀਆਂ ਨੇ। ਸੋ ਆਪਾਂ ਨੂੰ ਬਾਹਰ ਵੀ ਅਹ, ਬਾਹਰ ਦਾ ਨਹੀਂ, ਇੰਡੀਆ 'ਚ ਹੀ ਰਹਿ ਕੇ ਆਪਾਂ ਨੂੰ ਆਪਣੇ ਆਪ ਨੂੰ ਸਾਬਿਤ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ। Thank you. ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਬੋਡੀ ਬਿਲਡਿੰਗ ਬਹੁਤ ਵਧੀਆ ਲਾਈਨ ਹੈ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।